ਸਮਾਣਾ ਤਹਿਸੀਲ ਚ ਪੈਂਦੇ ਪਚੱਤਰ ਅੱਸੀ ਪਿੰਡਾਂ ਦੇ ਲਈ ਇਹ ਕਾਲਜ ਕਿਸੇ ਵੱਡਮੁੱਲੀ ਸੌਗਾਤ ਤੋਂ ਘੱਟ ਨਹੀਂ ਹੈ। ਇਹ ਆ ਮੇਰਾ ਕਾਲਜ, ਪਬਲਿਕ ਕਾਲਜ ਸਮਾਣਾ। ਇਸ ਕਾਲਜ ਦੇ ਵਿੱਚ ਤੁਸੀਂ ਗ੍ਰੈਜੂਏਸ਼ਨ ਤੋਂ ਹੀ ਨਹੀਂ, ਪਲੱਸ ਵਨ ਤੋਂ ਵੀ ਆਪਣਾ ਕਾਲਜ ਦਾ ਸਫ਼ਰ ਸ਼ੁਰੂ ਕਰ ਸਕਦੇ ਹੋ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕਰਵਾਈ ਗਈ ਇਨਸਪੈਕਸ਼ਨ ਦੇ ਵਿੱਚ ਕਾਲਜ ਨੇ ਖੇਡਾਂ 'ਚ, ਕਲਚਰਲ ਐਕਟੀਵਿਟੀਜ਼ ਤੇ ਅਕੈਡਮਿਕਸ ਦੇ ਵਿੱਚ ਏ ਗ੍ਰੇਡ ਹਾਸਲ ਕੀਤੀ। ਸੋਹਣੇ classroom, up to date library, ਵੱਡੇ ਖੇਡ ਸਟੇਡੀਅਮ ਤੇ ਗ੍ਰੀਨਰੀ ਨਾਲ ਲਸ਼-ਲਸ਼ ਕਰਦਾ ਇਹ ਕੈਂਪਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਫੀਲੀਏਟਡ ਹੈ। ਅੰਡਰ ਗ੍ਰੈਜੂਏਟ ਕੋਰਸਾਂ ਦੇ ਵਿੱਚ B A, BCom, B S C medical ਤੇ non medical, B C A, B B A, BVoc computer graphics design ਤੇ ਬੀਵੋਕ ਫੂਡ ਪ੍ਰੋਸੈਸਿੰਗ ਦੇ ਕੋਰਸ ਚੱਲਦੇ ਨੇ। ਪੋਸਟ ਗ੍ਰੈਜੂਏਸ਼ਨ ਦੀ ਗੱਲ ਕਰੀਏ ਤੇ ਐਮਏ ਪੰਜਾਬੀ, ਇੰਗਲਿਸ਼ ਤੇ history, M S C math, MCom, M S C I T ਤੇ ਪੀਜੀਡੀਸੀਏ ਦੇ ਕੋਰਸ ਚੱਲਦੇ ਨੇ। ਕੁੜੀਆਂ ਦੇ ਲਈ ਹੋਸਟਲ ਦਾ ਸੁਚੱਜਾ ਪ੍ਰਬੰਧ ਵੀ ਹੈਗਾ। ਨੇੜੇ ਦਾ ਕਾਲਜ, ਪਸੰਦੀਦਾ ਕੋਰਸ, ਵੈਲ ਕੁਆਲੀਫਾਈਡ ਸਟਾਫ ਮਿਲ ਜੇ, ਹੋਰ ਭਲਾ ਚਾਹੀਦਾ ਵੀ ਕੀ ਇਹ ਦੱਸੋ ਬੱਚੇ ਨੂੰ। ਐਡਮਿਸ਼ਨ ਤੇ ਕੋਰਸਾਂ ਸੰਬੰਧੀ ਵਧੇਰੇ ਜਾਣਕਾਰੀ ਤੇ ਇੱਕ ਵਧੀਆ ਕਾਉਂਸਲਿੰਗ ਦੇ ਲਈ ਤੁਸੀਂ ਇਹਨਾਂ ਨੰਬਰਾਂ ਤੇ ਇੱਕ ਵਾਰੀ ਗੱਲ ਜ਼ਰੂਰ ਕਰੋ।